ਰਾਤ ਦੇ ਟਾਈਮ ਇਹਦੀ ਮਸਾਜ ਕਰੋ।
ਮਸਾਜ ਕਰੀਏ।
ਠੀਕ ਹੈ ਜੀ, ਇਹਦੇ ਨਾਲ ਜਿਹੜੀ ਸਿਰ ਦੀਆਂ ਬਰੀਕ ਵੇਨਸ ਹੈ ਉਹ ਖੁੱਲਣਗੀਆਂ ਜੀ।
ਠੀਕ ਹੈ ਜੀ।
ਠੀਕ ਹੈ, ਬੀਪੀ ਦੀ ਪ੍ਰੋਬਲਮ ਹੈ ਉਹ ਨੋਰਮਲ ਰਹਿਣ ਲੱਗ ਜਾਏਗੀ ਜੀ।
ਠੀਕ ਹੈ ਬਈ। ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਸਿਰ ਦਰਦ ਰਹਿੰਦਾ ਉਹ ਨੋਰਮਲ ਰਹਿਣ ਲੱਗ ਜਾਏਗਾ।
ਠੀਕ ਹੈ ਬਈ।
ਨੀਂਦ ਨਹੀਂ ਆਉਂਦੀ, ਪਹਿਲੇ ਦਿਨ ਤੋਂ ਰਿਜ਼ਲਟ ਮਿਲੇਗਾ ਜੀ।
ਠੀਕ ਹੈ ਬਈ। ਤੇ ਆਪਣਾ ਆਹ ਕੀ ਹੈ ਜੀ ਖਾਸ?
ਇਹ ਹੈਗਾ ਜੀ ਤੋਰੀ ਤੋਂ ਬਣਿਆ ਹੋਇਆ ਜੀ ਲੂਫ।
ਠੀਕ ਹੈ, ਤੋਰੀ।
ਠੀਕ ਹੈ ਜੀ, ਹਾਂਜੀ।
ਇਹ ਤੋਰੀ ਕੀ ਕੋਈ ਹੁੰਦਾ ਦਰਖਤ?
ਆਪਣਾ ਪੁਰਾਣਾ ਦਰਖਤ ਹੁੰਦਾ ਜੀ, ਜਿੱਦਾਂ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਤੋਰੀਆਂ ਜਿਹੜੀਆਂ ਸੁੱਕ ਜਾਂਦੀਆਂ ਸੀ ਉਹਨੂੰ ਭਾਂਡੇ ਮਾਂਜਣ ਦੇ ਵਿੱਚ ਜਾਂ ਨਹਾਉਣ ਦੇ ਵਿੱਚ ਯੂਜ਼ ਕਰਦੇ ਸੀ।
ਠੀਕ ਹੈ ਜੀ। ਠੀਕ ਹੈ ਬਈ।
ਅਸੀਂ ਇਹ ਚੀਜ਼ਾਂ ਦੂਰ ਹੋ ਗਏ ਆ। ਠੀਕ ਹੈ ਜੀ, ਤਾਂ ਅਸੀਂ ਇਸ ਚੀਜ਼ ਨੂੰ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ। ਠੀਕ ਹੈ ਬਈ। ਇਹ ਹੁਣ ਆਪਣਾ ਭਾਂਡੇ ਵੀ ਮਾਂਜਣ ਦੇ ਕੰਮ ਆਊਗੇ ਤੇ ਹੋਰ ਓਕੇ।
ਨਹਾਉਣ ਦੇ ਵਿੱਚ, ਮਲਣ ਦੇ ਵਿੱਚ।
ਇਹ ਦੋਸਤੋ ਤੁਸੀਂ ਇਹਦੇ ਨਾਲ ਨਹਾ ਵੀ ਸਕਦੇ ਹੋ ਤੇ ਭਾਂਡੇ ਵੀ ਮਾਂਜ ਸਕਦੇ ਹੋ। ਠੀਕ ਹੈ ਬਈ।
ਠੀਕ ਹੈ, ਦੂਸਰਾ ਜਿਹੜੀ ਚੀਜ਼ ਹੈ ਜੀ, ਆ ਦੇਖੋ ਮੇਰੇ ਲਿਫਾਫੇ ਹੀ ਲਿਖਿਆ ਮੈਂ ਪਲਾਸਟਿਕ ਨਹੀਂ ਆ।
ਠੀਕ ਹੈ ਬਈ।
ਠੀਕ ਹੈ ਜੀ, ਇਹ ਇਕੋ ਫ੍ਰੈਂਡਲੀ ਹੈ ਜੀ।
ਹਾਂਜੀ, ਸਹੀ ਹੈ। ਠੀਕ ਹੈ ਬਈ।
ਠੀਕ ਹੈ ਜੀ, ਇਹ ਮੱਕੀ ਦੇ ਪੇਸਟ ਤੋਂ ਤਿਆਰ ਕੀਤਾ ਗਿਆ ਹੈ।
ਇਹ ਲਿਫਾਫਾ ਜੀ?
ਹਾਂਜੀ, ਇਹਨੂੰ ਫ੍ਰੈਗਨੈਂਸ ਲੈ ਕੇ ਦੇਖੋ ਸਰ।
ਓਕੇ, ਬਹੁਤ ਵਧੀਆ ਵੀ ਫ੍ਰੈਗਨੈਂਸ ਵੀ ਆਉਂਦੀ ਹੈ ਮੱਕੀ ਦੇ ਪੇਸਟ ਤੋਂ।
ਹਾਂਜੀ, ਔਰ ਇਹ ਪਲਾਸਟਿਕ ਨਹੀਂ ਹੈਗਾ ਜੀ।
ਠੀਕ ਹੈ ਬਈ। ਠੀਕ ਹੈ ਜੀ। ਤੇ ਕੁਆਲਿਟੀ ਬਹੁਤ ਵਧੀਆ ਬਈ, ਹੈ ਨਾ?
ਠੀਕ ਹੈ ਜੀ, ਹਾਂਜੀ, ਅਗਰ ਮੰਨ ਕੇ ਚੱਲੋ ਆਪਾਂ ਜਿਹੜੇ ਚੀਜ਼ਾਂ ਯੂਜ਼ ਕਰਦੇ ਪਲਾਸਟਿਕ ਦੀ ਹਰ ਚੀਜ਼ ਫਰੂਟ ਲੈ ਕੇ ਜਾਂਦੇ ਆ, ਅਸੀਂ ਕੀ ਕਰਦੇ ਆ ਲਿਫਾਫਾ ਸਿੱਟ ਦਿੰਦੇ ਆ।
ਹਾਂਜੀ ਹਾਂਜੀ, ਸਿੱਟ ਦਿੰਦੇ ਆ, ਸਹੀ ਹੈ ਜੀ।
ਠੀਕ ਹੈ, ਉਹ ਸਿੱਟਣ ਨਾਲ ਕੀ ਹੈ ਕਿ ਪਸ਼ੂ ਖਾ ਜਾਂਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ।
ਹਾਂਜੀ ਹਾਂਜੀ, ਸਹੀ ਹੈ ਬਈ।
ਇਹ ਲਿਫਾਫਾ ਆਪਾਂ ਵੀ ਖਾ ਲਈਏ ਨਾ ਜੀ, ਇਹ ਵੀ ਖਤਮ ਹੋ ਜਾਏਗਾ ਨਾਲ ਦੀ ਨਾਲ ਜੀ।
ਠੀਕ ਹੈ, ਠੀਕ ਹੈ ਬਈ।
ਠੀਕ ਹੈ ਜੀ, ਜੇ ਆਪਾਂ ਗਰ- ਅਹ ਪੂਰੇ ਸਿੱਟ ਦਈਏ ਪਸ਼ੂ ਵੀ ਖਾ ਲੈਣ।
ਓਕੇ, ਕੋਈ ਪ੍ਰੋਬਲਮ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ ਅੱਜ ਆਪਾਂ ਆਏ ਸੀਗੇ ਬਾਬਾ ਫਰੀਦ ਜੀ ਦੇ ਮੇਲੇ ਤੇ Faridkot. Faridkot ਦੋਸਤੋ ਸਟਾਲ ਨੰਬਰ ਖੜੇ ਆਪਾਂ ਇੱਕ ਸੌ ਪੱਚੀ ਤੇ। ਇਹ ਜਿਹੜੀ ਸਟਾਲ ਆ, ਇਹ ਸਟਾਲ ਤੇ ਤੁਹਾਨੂੰ ਹਰ ਇੱਕ ਚੀਜ਼ ਔਰਗੈਨਿਕ ਮਿਲੂਗੀ। ਜਿਵੇਂ ਪਹਿਲਾਂ ਬਜ਼ੁਰਗ ਪੁਰਾਣੇ ਆਪਣੇ ਵਰਤਦੇ ਹੁੰਦੇ, ਜਿਵੇਂ ਲੱਕੜ ਦੇ ਕੰਘੇ ਆ ਜਾਂ ਲੱਕੜ ਦੇ ਹੁਣ ਬੁਰਸ਼ ਬਾਈ ਲੈ ਕੇ ਆਏ ਆ, ਨਿੰਮ ਦੇ ਜਿਹੜੀ ਇਹ ਲੱਕੜ ਇਹਨਾਂ ਨੇ ਵਰਤੀ ਆ, ਤੁਹਾਨੂੰ ਹਰ ਇੱਕ ਚੀਜ਼ ਜਾਨੀ ਔਰਗੈਨਿਕ ਮਿਲੂਗੀ ਤੇ ਜੇ ਤੁਸੀਂ ਇਹ ਵਰਤੋਗੇ ਤਾਂ ਤੁਹਾਨੂੰ ਬਹੁਤ ਹੀ ਬਿਮਾਰੀਆਂ ਤੋਂ ਛੁਟਕਾਰਾ ਮਿਲੂਗਾ। ਇਹਦੇ ਬਾਰੇ ਆਪਣੇ ਨਾਲ ਬਾਈ ਸਾਰੀ ਜਾਣਕਾਰੀ ਦੇਣਗੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਡੀਓ ਨਾਲ ਜੁੜੇ ਰਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਉਮੇਸ਼ ਕੁਮਾਰ ਜੀ।
ਬਾਈ ਜੀ ਤੁਹਾਡਾ ਨਾਮ ਕੀ ਹੈ ਜੀ? ਠੀਕ ਹੈ ਜੀ। ਤੇ ਕਿੱਥੋਂ ਆਏ ਬਾਈ ਤੁਸੀਂ?
ਆਪਾਂ ਲੋਕਲ ਹੀ ਹਾਂ, ਗੁਰੂ ਤੇਗ ਬਹਾਦਰ ਨਗਰ ਤੋਂ। ਠੀਕ ਹੈ ਜੀ, ਅਸੀਂ ਜਿਹੜੀ ਚੀਜ਼ ਦਾ ਪ੍ਰਚਾਰ ਕਰ ਰਹੇ ਹਾਂ ਇਕੋ ਫ੍ਰੈਂਡਲੀ ਚੀਜ਼ਾਂ ਜੀ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਜਿਸ ਤਰ੍ਹਾਂ ਕੀ ਹੈ ਆਪਣਾ ਨਿੰਮ ਦਾ ਕੰਘਾ ਜੀ।
ਠੀਕ ਠੀਕ ਹੈ ਜੀ।
ਠੀਕ ਹੈ ਜੀ, ਇਹਦੀ ਖੁਰਾਕ ਦੇਣੀ ਬਹੁਤ ਜ਼ਰੂਰੀ ਹੈ ਜੀ, ਸਰੋਂ ਤੇਲ ਦੀ ਖੁਰਾਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਕਈ ਵਾਰੀ ਕੀ ਹੁੰਦਾ ਕਿ ਨਿੰਮ ਦਾ ਕੰਘਾ ਅਸੀਂ ਯੂਜ਼ ਲੈ ਕੇ ਸਾਰੇ ਜਣੇ ਜਾਂਦੇ ਆ, ਪਰ ਇਹਨੂੰ ਸਹੀ ਨਹੀਂ ਪਤਾ ਕਿੱਦਾਂ ਯੂਜ਼ ਕਰਨਾ ਜੀ, ਵਰਤਣਾ ਕਿੱਦਾਂ ਜੀ।
ਹਾਂਜੀ, ਠੀਕ ਹੈ। ਵਰਤਣਾ ਕਿਵੇਂ ਹੈ ਜੀ? ਸਹੀ ਹੈ ਜੀ।
ਠੀਕ ਹੈ, ਸਭ ਤੋਂ ਪਹਿਲਾਂ ਤਾਂ ਇਹਨੂੰ ਲੈ ਕੇ ਜਾਓ, ਇਹਨੂੰ ਤੇਲ ਦੇ ਵਿੱਚ, ਸਰੋਂ ਦੇ ਤੇਲ 'ਚ ਡਿਪ ਕਰਕੇ ਰੱਖੋ ਚਾਰ ਘੰਟੇ ਜੀ।
ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਇਹਨੂੰ ਸਾਫ਼ ਕਰਕੇ ਕੋਟਨ ਦੇ ਨਾਲ, ਠੀਕ ਹੈ, ਰਾਤ ਦੇ ਟਾਈਮ ਇਹਦੀ ਮਸਾਜ ਕਰੋ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਨਾਲ ਜਿਹੜੀ ਸਿਰ ਦੀਆਂ ਬਰੀਕ ਵੇਨਸ ਹੈ ਉਹ ਖੁੱਲਣਗੀਆਂ ਜੀ।
ਮਸਾਜ ਕਰੀਏ। ਠੀਕ ਹੈ ਜੀ।
ਠੀਕ ਹੈ, ਬੀਪੀ ਦੀ ਪ੍ਰੋਬਲਮ ਹੈ ਉਹ ਨੋਰਮਲ ਰਹਿਣ ਲੱਗ ਜਾਏਗੀ ਜੀ।
ਠੀਕ ਹੈ ਬਈ। ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਸਿਰ ਦਰਦ ਰਹਿੰਦਾ ਉਹ ਨੋਰਮਲ ਰਹਿਣ ਲੱਗ ਜਾਏਗਾ।
ਠੀਕ ਹੈ ਬਈ।
ਨੀਂਦ ਨਹੀਂ ਆਉਂਦੀ, ਪਹਿਲੇ ਦਿਨ ਤੋਂ ਰਿਜ਼ਲਟ ਮਿਲੇਗਾ ਜੀ।
ਠੀਕ ਹੈ ਬਈ।
ਠੀਕ ਹੈ ਜੀ,
ਲਓ ਵੀ ਦੋਸਤੋ, ਬਾਈ ਨੇ ਬਹੁਤ ਹੀ ਆਪਾਂ ਨੂੰ ਵਧੀਆ ਜਾਣਕਾਰੀ ਦਿੱਤੀ। ਜਿਵੇਂ ਹੁਣ ਅੱਜ ਕੱਲ੍ਹ ਤਾਂ ਜਿਹੜੇ ਲੱਕੜ ਦੇ ਤਾਂ ਅਗਲੇ ਕੰਘੇ ਭੁੱਲ ਹੀ ਗਏ ਆ ਲੋਕ।
ਬਿਲਕੁਲ ਜੀ, ਨਿੰਮ ਦੀ ਅਸੀਂ ਇਹ ਚੀਜ਼ਾਂ ਦੂਰ ਹੁੰਦੇ ਜਾ ਰਹੇ ਹਾਂ।
ਹਾਂਜੀ, ਤੇ ਹੁਣ ਰਬੜ ਦੇ ਚੱਲ ਪਿਆ ਜਾਂ ਫਿਰ ਕੰਘੇ ਵੀ ਹੁਣ ਕਈ ਇਸ ਟਾਈਪ ਦੇ ਚੱਲ ਪਏ ਵੀ ਸਪਰਿੰਗਾਂ ਵਰਗੇ ਹੁੰਦੇ ਆ। ਤੇ ਪਹਿਲਾਂ ਵਾਲਾ ਤਾਂ ਜ਼ਮਾਨਾ ਹੀ ਗਿਆ ਆ, ਚੀਜ਼ਾਂ ਜ਼ਰੂਰ ਤੁਸੀਂ ਵਰਤੋ।
ਬਿਲਕੁਲ ਜੀ,
ਜੇ ਕਿਸੇ ਨੂੰ ਕੋਈ ਸਿਰ ਦੀ ਸਿਰ ਦਰਦ ਦੀ ਪ੍ਰੋਬਲਮ ਆ ਜਾਂ ਨੀਂਦ ਨਹੀਂ ਆਉਂਦੀ, ਜ਼ਰੂਰ ਵਰਤ ਕੇ ਵੇਖੋ। ਬਾਈ, ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਕੰਘੇ ਦਾ ਕਿੰਨਾ ਕੁ ਰੇਟ ਆ?
ਡੇਢ ਸੌ ਰੁਪਏ ਬਿਲਕੁਲ ਨਾਰਮਲ ਹੈ ਜੀ।
ਠੀਕ ਹੈ ਜੀ, ਡੇਢ ਸੌ। ਤੇ ਇਹ ਨਿੰਮ ਦਾ ਜੀ?
ਹਾਂਜੀ, ਨਿੰਮ ਦਾ, ਪਿਓਰ ਨਿੰਮ ਦਾ ਜੀ।
ਠੀਕ ਹੈ ਜੀ। ਤੇ
ਦੂਸਰਾ ਇਹ ਹੈ ਕਿ ਜੇਕਰ ਤੁਸੀਂ ਖੁਰਾਕ ਦਿੰਦੇ ਹੋ ਹਰ ਮਹੀਨੇ ਇੱਕ ਵਾਰੀ, ਠੀਕ ਹੈ ਜੀ, ਤਿੰਨ ਸਾਲ ਖਰਾਬ ਨਹੀਂ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਬਈ। ਲਓ ਬਈ, ਤਿੰਨ ਸਾਲ ਬਈ ਇਹ ਕੰਘਾ ਆਪਣਾ ਖਰਾਬ ਨਹੀਂ ਹੁੰਦਾਗਾ।
ਠੀਕ ਹੈ ਜੀ।
ਇਹਨੂੰ ਤੁਸੀਂ ਜਿਹੜੀ ਹੈ ਸਰੋਂ ਦੇ ਤੇਲ 'ਚ ਡਿਪ ਕਰਦੇ ਰੱਖੋ।
ਬਿਲਕੁਲ।
ਕਿੰਨੇ ਕੁ ਇੱਕ ਵਾਰੀ ਕਰਤਾ ਬਈ, ਕਿੰਨੇ ਵੀ ਜ਼ਰੂਰ ਕਰੋ।
ਇੱਕ ਮਹੀਨੇ ਵਿੱਚ ਜ਼ਰੂਰੀ ਹੈ ਇੱਕ ਵਾਰੀ ਜੀ।
ਠੀਕ ਹੈ ਜੀ। ਹਾਂਜੀ, ਹੁਣ ਬੁਰਸ਼ ਬਾਰੇ ਦਿਓ ਜੀ ਜਾਣਕਾਰੀ।
ਠੀਕ ਹੈ ਜੀ। ਬ੍ਰਸ਼ ਪਹਿਲਾਂ ਦੇਖੋ ਵੀਰ ਜੀ, ਜਿਹੜਾ ਆਪਾਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ, ਠੀਕ ਹੈ, ਉਹ ਪਲਾਸਟਿਕ ਦੇ ਬ੍ਰਸ਼ ਤੋਂ ਕਰਦੇ ਹਾਂ ਜੀ।
ਹਾਂਜੀ
ਠੀਕ ਹੈ, ਪਲਾਸਟਿਕ ਦੇ ਕਰਦੇ ਹਾਂ,
ਹਾਂਜੀ, ਸਹੀ ਹੈ। ਪਲਾਸਟਿਕ ਦਾ ਵੈਸੇ ਵੀ ਬਿਮਾ- ਬਿਮਾਰੀ ਹੈ ਜਿਵੇਂ ਆਪਾਂ ਕਹਿ ਜਾਂਦੀਆਂ ਜੀ।
ਬਿਮਾਰੀਆਂ ਅੰਦਰ ਜਾਂਦੀਆਂ ਜੀ। ਠੀਕ ਹੈ ਜੀ। ਜਿਹੜੀ ਇਹਦੀ ਬ੍ਰਿਸਲਸ ਆ ਉਹ ਤਾਂ ਨੋਰਮਲ ਹੈ ਜੀ।
ਹਾਂਜੀ,
ਠੀਕ ਹੈ, ਜਿਹੜੀ ਆਹ ਚੀਜ਼ ਹੈ ਇਹ ਚੀਜ਼ ਬਾਂਸ ਦੀ ਤਿਆਰ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ
ਦੂਸਰਾ ਇਹ ਹੈ ਮੇਰਾ ਪ੍ਰਦੂਸ਼ਣ ਨਹੀਂ ਪੈਦਾ ਹੋ ਰਿਹਾ ਵਾਤਾਵਰਣ ਦੇ ਵਿੱਚ ਜੀ।
ਓਕੇ, ਠੀਕ ਹੈ ਜੀ।
ਠੀਕ ਹੈ ਜੀ। ਮੰਨ ਕੇ ਚਲੋ ਤੁਸੀਂ ਸਿੱਟ ਵੀ ਦੋਗੇ ਤਾਂ ਨਾਲ ਦੀ ਨਾਲ ਖਤਮ ਹੋਣਾ ਸ਼ੁਰੂ ਹੋ ਜਾਏਗਾ ਜੀ।
ਹਾਂ, ਲੱਕੜ ਨੇ ਤਾਂ ਕੋਈ ਗੱਲ ਨਹੀਂ ਕਰਨਾ ਹੋ ਜਾ।
ਬਿਲਕੁਲ ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਕਿੰਨਾ ਜੀ ਬੁਰਸ਼ ਦਾ?
ਤੀਸਰਾ ਜਿਹੜੀ ਸਾਡੇ ਕੋਲ ਸਪੈਸ਼ਲ ਸਿਰਫ ਪੰਜਾਹ ਰੁਪਏ ਜੀ, ਜਿਹੜਾ ਮਰਜ਼ੀ ਜੀ,
ਠੀਕ ਹੈ ਜੀ, ਜਿਹੜਾ ਮਰਜ਼ੀ ਲੈ ਲਓ। ਲਓ ਵੀ ਦੋਸਤੋ, ਜੇ ਤੁਸੀਂ ਬੁਰਸ਼ ਲੈਣਾ ਹੋਵੇ, ਸਟਾਲ ਨੰਬਰ ਇੱਕ ਸੌ ਪੱਚੀ ਹੈ ਤੇ ਪੰਜਾਹ ਰੁਪਈਆਂ ਦਾ ਬੁਰਸ਼ ਤੁਹਾਨੂੰ ਮਿਲੂਗਾ। ਤੇ ਬਾਂਸ ਦੀ ਤਾਂ ਬਾਂਸ ਦਾ ਤੇ ਦੂਜਾ ਲੱਕੜ ਦਾ ਬਣਿਆ ਕਿ ਬਾਂਸ ਦੇ ਸਾਰੇ? ਇਹ ਸਾਰੇ ਬਾਂਸ ਦੇ ਬਣੇ।
ਬਾਂਸ ਦਾ ਜੀ, ਬਾਂਸ ਦਾ।
ਠੀਕ ਹੈ ਜੀ, ਠੀਕ ਹੈ।
ਸਾਡੇ ਕੋਲ ਤੀਜੀ ਖਾਸ ਚੀਜ਼ ਇਹ ਹੈ ਜੀ,
ਤੇ ਹੋਰ ਬਾਈ ਜੀ ਕੀ ਲੈ ਕੇ ਆਏ ਤੁਸੀਂ ਆਪਣਾ? ਆਹ ਕੀ ਹੈ ਜੀ ਖਾਸ?
ਇਹ ਹੈਗਾ ਜੀ ਤੋਰੀ ਤੋਂ ਬਣਿਆ ਹੋਇਆ ਜੀ ਲੂਫ।
ਠੀਕ ਹੈ, ਤੋਰੀ।
ਠੀਕ ਹੈ ਜੀ। ਹਾਂਜੀ, ਆਪਣਾ ਪੁਰਾਣਾ ਦਰਖਤ ਹੁੰਦਾ ਜੀ, ਜਿੱਦਾਂ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਤੋਰੀਆਂ ਜਿਹੜੀਆਂ ਸੁੱਕ ਜਾਂਦੀਆਂ ਸੀ ਉਹਨੂੰ ਭਾਂਡੇ ਮਾਂਜਣ ਦੇ ਵਿੱਚ ਜਾਂ ਨਹਾਉਣ ਦੇ ਵਿੱਚ ਯੂਜ਼ ਕਰਦੇ ਸੀ।
ਇਹ ਤੋਰੀ ਕੀ ਕੋਈ ਹੁੰਦਾ ਦਰਖਤ? ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ ਜੀ,
ਅਸੀਂ ਇਹ ਚੀਜ਼ਾਂ ਦੂਰ ਹੋ ਗਏ ਆ। ਠੀਕ ਹੈ ਜੀ। ਤਾਂ ਅਸੀਂ ਇਸ ਚੀਜ਼ ਨੂੰ ਲੈ ਕੇ ਆਏ ਹਾਂ ਜੀ
ਠੀਕ ਹੈ ਬਈ। ਇਹ ਹੁਣ ਆਪਣਾ ਭਾਂਡੇ ਵੀ ਮਾਂਜਣ ਦੇ ਕੰਮ ਆਊਗੇ ਤੇ ਹੋਰ।
ਨਹਾਉਣ ਦੇ ਵਿੱਚ, ਮਲਣ ਦੇ ਵਿੱਚ।
ਓਕੇ, ਇਹ ਦੋਸਤੋ ਤੁਸੀਂ ਇਹਦੇ ਨਾਲ ਨਹਾ ਵੀ ਸਕਦੇ ਹੋ ਤੇ ਭਾਂਡੇ ਵੀ ਮਾਂਜ ਸਕਦੇ ਹੋ। ਠੀਕ ਹੈ ਬਈ,
ਠੀਕ ਹੈ। ਦੂਸਰਾ ਜਿਹੜੀ ਚੀਜ਼ ਹੈ ਜੀ, ਆ ਦੇਖੋ ਮੇਰੇ ਲਿਫਾਫੇ ਹੀ ਲਿਖਿਆ ਮੈਂ ਪਲਾਸਟਿਕ ਨਹੀਂ ਆ।
ਠੀਕ ਹੈ ਬਈ।
ਠੀਕ ਹੈ ਜੀ। ਇਹ ਇਕੋ ਫਰੈਂਡਲੀ ਹੈ ਜੀ।
ਹਾਂਜੀ, ਸਹੀ ਹੈ। ਠੀਕ ਹੈ ਬਈ।
ਠੀਕ ਹੈ ਜੀ। ਇਹ ਮੱਕੀ ਦੇ ਪੇਸਟ ਤੋਂ ਤਿਆਰ ਕੀਤਾ ਗਿਆ ਹੈ।
ਇਹ ਲਿਫਾਫਾ ਜੀ?
ਹਾਂਜੀ, ਇਹਦੀ ਫਰੈਗਨੈਂਸ ਲੈ ਕੇ ਦੇਖੋ ਸਰ।
ਓਕੇ, ਬਹੁਤ ਵਧੀਆ ਵੀ, ਫਰੈਗਨੈਂਸ ਵੀ ਆਉਂਦੀ ਹੈ ਮੱਕੀ ਦੇ ਪੇਸਟ ਤੋਂ।
ਹਾਂਜੀ, ਔਰ ਇਹ ਪਲਾਸਟਿਕ ਨਹੀਂ ਹੈਗਾ ਜੀ।
ਠੀਕ ਹੈ ਬਈ, ਠੀਕ ਹੈ ਜੀ। ਤੇ ਕੁਆਲਿਟੀ ਬਹੁਤ ਵਧੀਆ ਬਈ, ਹੈ ਨਾ?
ਠੀਕ ਹੈ ਜੀ। ਹਾਂਜੀ, ਅਗਰ ਮੰਨ ਕੇ ਚੱਲੋ ਆਪਾਂ ਜਿਹੜੇ ਚੀਜ਼ਾਂ ਯੂਜ਼ ਕਰਦੇ ਪਲਾਸਟਿਕ ਦੀ ਹਰ ਚੀਜ਼ ਫਰੂਟ ਲੈ ਕੇ ਜਾਂਦੇ ਆ, ਅਸੀਂ ਕੀ ਕਰਦੇ ਆ, ਲਿਫਾਫਾ ਸਿੱਟ ਦਿੰਦੇ ਆ।
ਹਾਂਜੀ ਹਾਂਜੀ, ਸਿੱਟ ਦਿੰਦੇ ਆ, ਸਹੀ ਹੈ ਜੀ।
ਠੀਕ ਹੈ, ਉਹ ਸਿੱਟਣ ਨਾਲ ਕੀ ਹੈ ਕਿ ਪਸ਼ੂ ਖਾ ਜਾਂਦੇ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ।
ਹਾਂਜੀ ਹਾਂਜੀ, ਸਹੀ ਹੈ ਬਈ।
ਇਹ ਲਿਫਾਫਾ ਆਪਾਂ ਵੀ ਖਾ ਲਈਏ ਨਾ ਜੀ, ਇਹ ਵੀ ਖਤਮ ਹੋ ਜਾਏਗਾ ਨਾਲ ਦੀ ਨਾਲ।
ਠੀਕ ਹੈ, ਠੀਕ ਹੈ ਬਈ।
ਠੀਕ ਹੈ ਜੀ। ਜੇ ਆਪਾਂ ਗਲੀ ਪੂਰੇ ਸਿੱਟ ਦਈਏ, ਪਸ਼ੂ ਵੀ ਖਾ ਲੈਣ, ਕੋਈ ਦਿੱਕਤ ਨਹੀਂ ਹੈ ਜੀ, ਗਲ ਜਾਂਦਾ, ਅੰਦਰ ਗਲ ਜਾਂਦਾ ਜੀ,
ਓਕੇ, ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਯਾਨੀ ਗਲ ਜਾਂਦਾ ਯਾਨੀ। ਹਾਂ, ਵੈਸੇ ਤਾਂ ਚਲੋ ਨਾ ਹੀ ਖਾਓ ਪਤਾ ਹੀ ਹੈ ਨਾ, ਪਰ ਜੇ ਕਈ ਵਾਰੀ ਪਤਾ ਨਹੀਂ ਲੱਗਦਾ ਜਾਨਵਰ ਦਾ ਜਾਂ।
ਪਤਾ ਨਹੀਂ ਬਿਲਕੁਲ ਜੀ।
ਹਾਂਜੀ, ਠੀਕ ਹੈ ਬਈ, ਠੀਕ ਹੈ ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਜਿਹੜਾ ਆਪਣਾ ਹੀਲਿੰਗ ਹਾਰਟ ਕੇਅਰ ਸੈਂਟਰ ਹੈ ਜੀ, ਜਿੱਥੇ ਅਸੀਂ ਨੈਚੁਰੋਪੈਥੀ ਤਰੀਕੇ ਨਾਲ ਸਾਰੀਆਂ ਚੀਜ਼ਾਂ ਟ੍ਰੀਟਮੈਂਟ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਈ,
ਠੀਕ ਹੈ। ਅਧਰੰਗ ਨੂੰ ਆਪਾਂ ਖੁੱਲ੍ਹਾ ਚੈਲੰਜ ਕਰਦੇ ਹਾਂ, ਜਿੰਨਾ ਮਰਜ਼ੀ ਪੁਰਾਣਾ ਅਧਰੰਗ ਹੋਵੇ ਜੀ।
ਠੀਕ ਹੈ ਜੀ, ਠੀਕ ਹੈ ਬਈ,
ਠੀਕ ਹੈ। ਉਹਦੇ ਲਈ ਸਾਡਾ ਇੱਕ ਨਾਭੀ ਆਇਲ ਆਉਂਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਨਾਭੀ ਆਇਲ ਨਾਲ ਜਿਹੜਾ ਯੂਜ਼ ਕਰਨ ਦਾ ਢੰਗ ਕੀ ਆ, ਤੁਸੀਂ ਰਾਤ ਦੇ ਟਾਈਮ ਸੌਣ ਲੱਗੇ ਇਹਨੂੰ ਦੋ ਜਾਂ ਚਾਰ ਬੂੰਦਾਂ ਪਾਓ ਜੀ ਧੁੰਨੀ ਵਿੱਚ।
ਹਾਂਜੀ, ਧੁੰਨੀ ਚ।
ਠੀਕ ਹੈ ਜੀ, ਧੁੰਨੀ ਵਿੱਚ ਜੀ।
ਠੀਕ ਹੈ ਬਈ।
ਠੀਕ ਹੈ। ਇਹਦੇ ਨਾਲ ਜਿਹੜੀਆਂ ਬਹੱਤਰ ਹਜ਼ਾਰ ਨਾੜੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਜੀ।
ਓਕੇ, ਇਹ ਫਿਰ ਬਣਾਉਣੇ ਤੁਸੀਂ ਕਾਹਦੇ ਤੋਂ ਬਈ ਤੇਲ?
ਠੀਕ ਹੈ ਜੀ। ਇਹ ਚੌਦਾਂ ਤੇਲਾਂ ਦਾ ਮਿਸ਼ਰਣ ਹੈ ਜੀ।
ਓਕੇ, ਤੇ ਫਿਰ ਬਈ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਕਿਤੋਂ ਕੰਪਨੀ ਤੋਂ ਮੈਨੂਫੈਕਚਰਿੰਗ ਜਾਂ ਕੀ ਹੈ?
ਹਾਂਜੀ, ਅਸੀਂ ਸਾਡਾ ਪੂਰਾ ਇੱਕ ਪ੍ਰੋਜੈਕਟ ਚੱਲਦਾ ਜੀ, ਅਸੀਂ ਤਿਆਰ ਕਰਵਾਉਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਬਾਕੀ ਦੋਸਤੋ ਬਾਈਆਂ ਦੀ ਇੱਕ ਗੱਲ ਵੀ ਆਪਾਂ ਨੂੰ ਬਹੁਤ ਵਧੀਆ ਲੱਗੀ, ਜਿਵੇਂ ਹੁਣ ਊੜਾ ਆੜਾ ਆ ਪਹਿਲਾਂ ਬੱਚੇ ਵਰਤਦੇ ਹੁੰਦੇ ਸੀਗੇ ਸਲੀ ਦੂਜੀਆਂ ਫੱਟੀਆਂ ਤੇ ਭੁੱਲ ਹੀ ਗਏ।
ਫੱਟੀਆਂ ਜੀ। ਜੀ
ਬਾਈਆਂ ਨੇ ਪ੍ਰਦਰਸ਼ਨੀ ਜਿਹੜੀ ਲਾਈ ਅੱਜ ਕੱਲ ਦੇ ਜਿਵੇਂ ਬੱਚੇ ਵੇਖਦੇ, ਇਹ ਵੀ ਸਾਨੂੰ ਬਹੁਤ ਖੁਸ਼ੀ ਹੋਈ ਵੇਖ ਕੇ। ਹਾਂਜੀ, ਹੋਰ ਬਈ ਆਪਣੇ ਕੋਲ ਕਿਹੜਾ ਪ੍ਰੋਡਕਟ ਹੈ ਜੀ?
ਇੱਕ
ਇਹ ਪੈਨ ਆ ਬਈ?
ਇੱਕ ਕਾਗਜ਼ ਤੋਂ ਤਿਆਰ ਕੀਤਾ ਗਿਆ ਪੈਨ ਹੈ ਜੀ, ਠੀਕ ਸੀਡ ਪੈਨ ਹੈ ਜੀ, ਬੈਕ ਸਾਈਡ ਸੀਡ ਲਗਾਏ ਗਏ ਆ ਜੀ।
ਓਕੇ, ਠੀਕ ਹੈ ਜੀ। ਓਕੇ, ਠੀਕ ਹੈ ਜੀ।
ਠੀਕ ਹੈ ਜੀ। ਜਿਸ ਤਰ੍ਹਾਂ ਕੀ ਹੈ ਕਿ ਬੱਚੇ ਕੀ ਕਰਦੇ, ਪਲਾਸਟਿਕ ਦਾ ਪੈਨ ਯੂਜ਼ ਕਰਦੇ ਆ, ਯੂਜ਼ ਕਰਨ ਤੋਂ ਬਾਅਦ ਸਿੱਟ ਦਿੰਦੇ ਆ ਜੀ।
ਹਾਂ ਕਰਦੇ ਜੀ। ਹਾਂਜੀ,
ਠੀਕ ਹੈ, ਇਹਨੂੰ ਅਸੀਂ ਸਿੱਟਣ ਦੀ ਬਜਾਏ ਇਹਨੂੰ ਗਮਲਿਆਂ 'ਚ ਲਗਾਇਆ ਜਾਵੇ, ਪੌਦਾ ਉੱਗਣਾ ਸ਼ੁਰੂ ਹੋ ਜਾਏਗਾ ਜੀ।
ਠੀਕ ਹੈ ਜੀ। ਓਕੇ
ਠੀਕ ਹੈ, ਔਰ ਜਿਹੜਾ ਵੀ ਬੱਚਾ ਇਹਦੇ ਪੌਦੇ ਲਗਾਉਣ ਦੀ ਫੋਟੋ ਪਾਏਗਾ ਸਾਨੂੰ, ਪੌਦਾ ਉੱਗਣ ਤੋਂ ਬਾਅਦ ਉਹਦੀ ਪੇਮੈਂਟ ਰਿਫੰਡੇਬਲ ਹੈ ਜੀ।
ਓਕੇ okay okay sir.
ਠੀਕ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਕਾਗਜ਼ ਤੋਂ ਤਿਆਰ ਕੀਤੀ ਹੋਈ ਪੈਨਸਲ ਹੈ ਜੀ,
ਇਹ ਵੀ ਕਾਗਜ਼ ਤੋਂ ਤਿਆਰ ਕੀਤੀ ਵੀ ਪੈਨਸਲ, ਬੜੀ ਯਾਰ ਕਲਾ ਫਿਰ ਹੈ।
ਕਾਗਜ਼ ਤੋਂ ਤਿਆਰ ਕੀਤੀ ਹੋਈ।
ਬਹੁਤ ਵਧੀਆ ਗੱਲ ਆ ਬਈ, ਬਹੁਤ ਖੁਸ਼ੀ ਹੋਈ ਵੇਖ ਕੇ ਯਾਰ। ਅੱਜ ਕੱਲ ਤਾਂ
ਮਤਲਬ ਅਸੀਂ ਵਾਤਾਵਰਣ ਨੂੰ ਬਚਾਉਣ ਦੀ ਵੀ ਨਾਲ ਨਾਲ ਇੱਕ ਕੋਸ਼ਿਸ਼ ਹੈ ਜੀ।
ਠੀਕ ਹੈ ਬਈ। ਇਹ ਤੁਹਾਡਾ ਫਰਾਜ ਦਾ ਵੀ ਬਈ ਇੱਥੇ ਸ਼ਾਪ ਹੈਗੀ ਫਰੀਦਕੋਟ?
ਹਾਂਜੀ, ਆਪਣਾ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਸ਼ੋਪ ਹੈ ਜੀ।
ਠੀਕ ਹੈ ਬਈ, ਠੀਕ ਹੈ ਜੀ।
ਠੀਕ ਹੈ ਜੀ। ਆਹ ਪੈਨਸਿਲ ਹੈ ਜੀ, ਕਾਗਜ਼ ਤੋਂ ਤਿਆਰ ਕੀਤੀ ਗਈ ਜੀ। ਠੀਕ ਹੈ ਜੀ।
ਠੀਕ ਹੈ ਬਈ,
ਪੈਨਸਲ ਦੀ ਅਗਰ ਨਾਰਮਲ ਕੁਆਲਿਟੀ ਆਪਾਂ ਮਾਰਕੀਟ ਚੋਂ ਲਈਏ, ਸੇਮ ਰੇਟ ਹੈ ਜੀ। ਠੀਕ ਹੈ, ਬੈਟਰ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਬੈਕ ਸਾਈਡ ਤੇ ਸੀਡ ਲਗਾਏ ਗਏ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਜਦੋਂ ਕੀ ਆ ਪੈਨਸਲ ਜੋ ਛੋਟੀ ਰਹਿ ਜਾਂਦੀ, ਬੱਚੇ ਸਿੱਟ ਦਿੰਦੇ ਆ, ਸਿੱਟਣ ਦੀ ਬਜਾਏ ਇਹਨੂੰ ਗਮਲੇ 'ਚ ਲਗਾਇਆ ਜਾਵੇ ਜੀ।
ਹਾਂਜੀ,
ਇੰਨੀ ਪੈਨਸਲ ਨੂੰ ਸਿੱਟਣ ਦੀ ਬਜਾਏ ਗਮਲੇ 'ਚ ਲਗਾਓ।
ਓਕੇ,
ਅਸੀਂ ਬੱਚਿਆਂ ਨੂੰ ਲਾਲਚ ਦੇ ਰਹੇ ਹਾਂ ਕਿ ਇਹਨਾਂ ਪੈਨਸਲਾਂ ਉੱਗਣਗੀਆਂ, ਜਦ ਕਿ ਪੈਨਸਲਾਂ ਨਹੀਂ ਉੱਗਦੀਆਂ। ਇਹਨਾਂ ਮਗਰ ਬੀਜ ਦਿੱਤੇ ਹੋਏ, ਕਿਸੇ ਦੇ ਵਿੱਚ ਅਹ, ਟਮਾਟਰ ਦਾ, ਕਿਸੇ 'ਚ ਮਿਰਚ ਦਾ, ਤੇ ਪੌਦਾ ਉੱਗੇਗਾ।
ਸਹੀ ਹੈ। ਆਹ ਵੀ ਐਸੇ ਮਗਰ ਹੈਗੇ ਆ ਬਈ।
ਹਾਂਜੀ, ਠੀਕ ਹੈ ਜੀ।
ਹਾਂ, ਸਹੀ ਹੈ, ਸਹੀ ਹੈ।
ਇਹ ਚੀਜ਼ ਹੈ ਪੰਜਾਹ ਦਾ ਜੀ।
ਠੀਕ ਹੈ ਬਈ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਬਈ। ਠੀਕ ਹੈ ਜੀ।
ਠੀਕ ਹੈ ਜੀ।
ਇੱਕ ਮਿੰਟ ਰੋਕ ਲਾ ਮਾੜਾ ਜਿਹਾ, ਰੋਕ ਲਾ ਡਾਕਟਰ।